ਮਿੱਤਰੋ, ਮੈਨੂੰ ਕਹਿੰਦੇ ਬੱਲੇ ਹੋਏ ਨਿਮਾਣਿਆ, ਐਰਕੀ ਤਾਂ ਗੁਰੂਆ ਕੋਈ ਵੀਡੀਓ ਹੀ ਨਹੀਂ ਪਾਈ, ਝੋਨਾ ਲਾਉਣਾ ਕਿ ਬਾਸਮਤੀ, ਸਾਨੂੰ ਵੀ ਦੱਸ ਦੇ। ਮੈਂ ਕਿਹਾ ਵੀ ਮਿੱਤਰੋ, ਐਰਕੀ ਮੈਂ ਤਾਂ ਖੇਡਣ ਲੱਗਿਆ ਜੂਆ। ਮੈਂ ਲੱਗਿਆ ਪੰਗਾ ਲੈਣ ਬਾਸਮਤੀ ਦਾ, ਉਹ ਵੀ ਗਿਆਰਾਂ ਇੱਕੀ। ਕਈ ਕਹਿੰਦੇ ਆ ਵੀ ਨਾ ਲੈ ਨਿਮਾਣੇ ਪੰਗਾ, ਪੰਦਰਾਂ ਸੋਲਾਂ ਕੁਇੰਟਲ ਨਿਕਲਦੀ ਹੈ ਤੇ ਪਛਤਾਵੇਂਗਾ। ਪਰ ਨਹੀਂ, ਜ਼ੋਰ ਲਾਵਾਂਗੇ ਪੂਰਾ, ਵੀਹ ਕੁਇੰਟਲ ਕੱਢਾਂਗੇ। ਚਾਰ ਹਜ਼ਾਰ ਨੂੰ ਵਿਕ ਗਈ ਤਾਂ ਬਹਿ ਜਾ ਬਹਿ ਜਾ ਹੋ ਜੇਗੀ, ਜਾਂ ਤਾਂ ਕੱਖਾਂ ਨੂੰ ਵਿਕ ਜੇਗੀ ਤੇ ਜਾਂ ਲੱਖਾਂ ਨੂੰ ਵਿਕ ਜੇਗੀ। ਦੋ ਕੰਮ ਤਾਂ ਹੋਣੇ ਹੀ ਹੋਣੇ ਆ। ਪਿਛਲੀ ਵਾਰੀ ਵੀ ਆਪਾਂ ਸਬਰ ਕੀਤਾ ਹੀ ਆ ਨਾ, ਸੱਠ ਹਜ਼ਾਰ ਨੂੰ ਮੁੱਛਲ ਵੇਚੀ, ਨਾਲੇ ਇੰਨਾ ਖਰਚਾ ਕੀਤਾ। ਐਰਕੀ ਮਿੱਤਰੋ ਮੈਂ ਕਹਿੰਦਾ ਵੀ ਜੇ ਸੱਤਰ ਦੀ ਹੋ ਗਈ ਨਾ ਤੇ ਤਾਂ ਵੀ ਮੈਂ ਪੁੱਠੀਆਂ ਛਾਲਾਂ ਮਾਰੂੰਗਾ। ਬੰਦੇ ਦਾ ਢਿੱਡ ਤਾਂ ਭਰਦਾ ਹੀ ਨਹੀਂ। ਤੇ ਨੰਬਰਦਾਰ ਕਹਿੰਦਾ ਵੀ ਐਰਕੀ ਮੈਂ ਤਾਂ ਤੇਰੇ ਖੇਤ ਹੀ ਬੀਜਣੀ ਪਨੀਰੀ। ਮੈਂ ਕਿਹਾ ਵੀ ਆ ਜਾ ਮਿੱਤਰਾ। ਤੇ ਐਰਕੀ ਮਿੱਤਰੋ ਨੰਬਰਦਾਰ ਕਹਿੰਦਾ ਵੀ ਮੈਂ ਤੈਨੂੰ ਪਨੀਰੀ ਤਿਆਰ ਕਰਕੇ ਦਿੰਦਾ ਪੱਚੀਆਂ ਛੱਬੀਆਂ ਦਿਨਾਂ 'ਚ ਲਗਭਗ। ਮਿੱਤਰੋ, ਅੱਜ ਸੱਤ ਤਰੀਕ ਆ ਤੇ ਅੱਜ ਅਸੀਂ ਗਿਆਰਾਂ ਇੱਕੀ ਬੀਜ ਦਿੱਤੀ ਆ। ਹੁਣ ਤੁਸੀਂ ਆਖੋਗੇ, ਮੱਲੀ ਤੂੰ ਤਾਂ ਕਹਿੰਦਾ ਸੀ ਝੋਨਾ ਲਾਓ, ਤੂੰ ਆਪ ਉਹ ਗਿਆਰਾਂ ਇੱਕੀ ਲਾਈ ਜਾਂਦਾ। ਮਿੱਤਰੋ, ਮੈਂ ਕਿਉਂਕਿ ਮੇਰੇ ਕੋਲ ਤਾਂ ਦੋ ਕਿੱਲੇ ਜ਼ਮੀਨ ਆ। ਆੜ੍ਹਤੀਆ ਕਹਿੰਦਾ ਵੀ ਮਿੱਤਰਾ ਝੋਨਾ ਲੈ ਕੇ ਨਾ ਆਈ, ਜੇ ਤੂੰ ਝੋਨਾ ਲੈ ਆਂਦਾ ਤੇ ਦਸ ਤੋਂ ਗਿਆਰਾਂ ਦਿਨ ਤੈਨੂੰ ਬੈਠਣਾ ਪਊਗਾ। ਕਹਿੰਦਾ ਵੀ ਐਰਕੀ ਅੱਗੇ ਝੋਨੇ ਦਾ ਕੋਈ ਰੌਲਾ, ਕੋਸ਼ਿਸ਼ ਆ ਮੇਰੀ, ਪਰ ਕਹਿੰਦਾ ਵੀ ਜਿਹੜੇ ਵੱਡੇ ਘਰ ਨੇ ਮੇਰੇ, ਪਹਿਲਾਂ ਮੈਂ ਉਹ ਸੰਭਾਲੂੰਗਾ, ਤੈਨੂੰ ਮੈਂ ਬਾਅਦ 'ਚ ਵੇਖੂੰਗਾ। ਜੇ ਤੂੰ ਗਿਆਰਾਂ ਇੱਕੀ ਜਾਂ ਸਤਾਰਾਂ ਅਠਾਰਾਂ ਲਾ ਲੇਗਾ ਤਾਂ ਸੁਬਾਹ ਲੈ ਆਈ, ਸ਼ਾਮ ਨੂੰ ਤੈਨੂੰ ਵਿਹਲਾ ਕਰ ਦਿਆਂਗੇ। ਦੋ ਤਾਂ ਤੇਰੇ ਕੋਲ ਕਿੱਲੀਆਂ ਨੇ, ਹਿੱਸਿਆਂ ਦੀ ਮਿੱਤਰੋ ਆਪਣੇ ਕੋਲ ਦੋ ਕਿੱਲੇ ਹੀ ਆ, ਚਾਰ ਕਿੱਲੇ ਆ ਸਾਡੇ ਕੋਲੇ, ਤੇ ਹਿੱਸਿਆਂ ਦੀ ਮੇਰੇ ਕੋਲੇ ਦੋ ਕਿੱਲੇ ਆ। ਤੇ ਸਾਡੇ ਵਾਸਤੇ ਸਹੀ ਬਾਸਮਤੀ ਤਾਂ ਬਣੀ ਸਾਡੇ ਵਾਸਤੇ ਆ। ਜਿਨ੍ਹਾਂ ਕੋਲੇ ਜ਼ਿਆਦਾ ਜ਼ਮੀਨਾਂ ਨੇ ਉਹ ਝੋਨਾ ਲਾਉਣ, ਅੱਧਾ ਅੱਧਾ ਲਾ ਲੈਣ। ਪਰ ਆਪਾਂ ਬਈ ਐਰਕੀ ਗਿਆਰਾਂ ਇੱਕੀ ਦਾ ਨਜ਼ਾਰਾ ਵੇਖਾਂਗੇ ਕੀ ਕਰਦੀ ਆ। ਵੀਹ ਕੁਆਂਟਲ ਨਿਕਲ ਆਈ, ਪੈਂਤੀ ਸੌ ਨੂੰ ਵਿਕ ਗਈ, ਸੱਤਰ ਹਜ਼ਾਰ ਦੀ ਬਹੁਤ ਆ। ਨਾਲੇ ਤਾਂ ਕਿਉਂਕਿ ਸਾਡੇ ਤੋਂ ਸਾਡੇ ਕੋਲੇ ਓਨਾ ਟਾਈਮ ਹੈ ਨਹੀਂ, ਨਾਲੇ ਸਾਨੂੰ ਅਸੀਂ ਦਸ ਗਿਆਰਾਂ ਦਿਨ ਉੱਥੇ ਜੇ ਬੈਠੇ ਰਹੇ ਤਾਂ ਦੋ ਕਿੱਲਿਆਂ ਦਾ ਝੋਨਾ ਡੇਢ ਕਿੱਲੇ ਦਾ ਰਹਿ ਜਾਂਦਾ। ਸੱਚੀ ਕਹਿਣਾ, ਸਾਡਾ ਤਾਂ ਭਰਾਵਾ ਵਿੱਥਾਂ ਵੁੱਥਾਂ 'ਚ ਹੀ ਵੜ ਜਾਂਦਾ। ਇਸ ਕਰਕੇ ਮਿੱਤਰੋ ਅਸੀਂ ਗਿਆਰਾਂ ਇੱਕੀ ਬੀਜ ਰਹੇ ਹਾਂ। ਚੰਗਾ ਬੀਜ ਲਿਆਓ, ਚੰਗਾ ਬੀਜ ਮੈਂ ਬੀਜਿਆ ਤੇ ਨੰਬਰਦਾਰ ਨੇ ਵੀ ਚਾਰ ਮਰਲੇ ਬੀਜੀ ਆ ਤੇ ਮੈਂ ਬੀਜੀ ਅੱਠ ਮਰਲੇ। ਚਾਰ ਆਪਣੇ ਕੋਲ ਕਿੱਲੇ ਵਾਹਨ ਨੇ ਤੇ ਲਵਾਈ ਲਵੂਈ ਜੋ ਆਈ ਗਾਂਹ ਬੀਜਾਂਗੇ। ਲਗਭਗ ਸੱਤ ਤਰੀਕ ਆ ਤੇ ਅਗਲੇ ਸੱਤ ਤੋਂ ਦਸ ਤਰੀਕ ਨੂੰ ਲਾਵਾਂਗੇ, ਕਿਉਂਕਿ ਸਾਡੇ ਖੇਤ ਦੇ ਵਿੱਚ ਤੀਹ ਦਿਨਾਂ ਦੀ ਪਨੀਰੀ ਤਿਆਰ ਹੁੰਦੀ ਆ। ਬਾਕੀ ਮਿੱਤਰੋ ਤੁਸੀਂ ਦੱਸੋ ਕੀ ਲਾ ਰਹੇ ਹੋ? ਮੇਰੀ ਤਾਂ ਥਿਊਰੀ ਇਹੋ ਆ, ਜੇਕਰ ਦਸ ਬਾਰਾਂ ਕਿੱਲੇ ਤੁਹਾਡੇ ਕੋਲ ਹੈਗੇ ਆ ਤਾਂ ਦੋ ਚਾਰ ਕਿੱਲੇ ਜ਼ਰੂਰ ਲਾਓ, ਪਰ ਲਾਓ ਬਾਹਲਾ ਮੇਦ ਝੋਨਾ ਹੀ ਲਾਓ। ਮੈਂ ਕਹਿੰਦਾ ਸੱਤਰ ਪਝੱਤਰ ਹਜ਼ਾਰ ਦਾ ਝੋਨਾ ਨਿਕਲਦਾ, ਟਾਈਮ ਨਾਲ ਕਣਕ ਬੀਜੋਗੇ, ਟਾਈਮ ਨਾਲ ਵਿਹਲੇ ਹੋ ਜਾਓਗੇ। ਜਿੰਨੀ ਘੱਟ ਬਾਸਮਤੀ ਲੱਗੂਗੀ ਫੇਰ ਹੀ ਸਾਡੇ ਗਰੀਬਾਂ ਨੂੰ ਰੇਟ ਮਿਲੂਗਾ। ਤਾਂ ਕਿਰਪਾ ਬਖਸ਼ਿਆ ਜੇ ਸਾਡੇ 'ਤੇ, ਕਿਤੇ ਨਾ ਇਹ ਹੋਵੇ ਨਾ ਹੋਵੇ ਵੀ ਸਾਡੇ ਵੀ ਤੱਪੜ ਰੁਲ ਜਾਣ ਤੇ ਤੁਹਾਡੇ ਤਾਂ ਰੁਲੇ ਹੀ ਰੁਲੇ ਆ। ਹੈਂ, ਗਰੀਬ ਬੰਦਾ ਤਾਂ ਇੱਥੇ ਮਾਰਿਆ ਜਾਂਦਾ ਹੈਂ। ਤਾਂ ਹੀ ਕਰਕੇ ਬਾਈ ਜੀ ਗਰੀਬ ਬੰਦੇ ਦੀ ਤਾਂ ਆੜ੍ਹਤ ਵੀ ਕਾਹਦੀ। ਹੁਣ ਤਾਂ ਵੱਡੇ ਵੱਡੇ ਆੜ੍ਹਤੀਏ ਦੋ ਢਾਈ ਕਿੱਲਿਆਂ ਵਾਲੀ ਦੀ ਆੜ੍ਹਤ ਵੀ ਨਹੀਂ ਕਰਦੇ। ਸਾਡੀ ਤਾਂ ਸ਼ੁਕਰ ਨਾਲ ਵੀ ਹੋ ਗਈ, ਇੰਨਾ ਸ਼ੁਕਰ ਕਰਦੇ ਹਾਂ। ਬਾਕੀ ਮਿੱਤਰੋ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ। ਤੇ ਗਿਆਰਾਂ ਇੱਕੀ ਲਾਈ ਆ, ਪਾਣੀ ਠੋਕਦਾ ਨਹਿਰ ਦਾ ਤੁੰਨ ਕੇ। ਕੱਲ੍ਹ ਨੂੰ ਪਾਣੀ ਲਾ ਕੇ ਤੇ ਪਰਸੋਂ ਦਵਾਈ ਪਾ ਦਾਂਗੇ ਗੰਦ ਵਾਲੀ। ਓਕੇ ਬਾਈ, ਲਵ।